ਇਹ ਜਿਹੜਾ ਅੱਜ ਕੱਲ੍ਹ ਸਮੱਸਿਆ ਦੇਖੀ ਜਾਂਦੀ ਹੈ, ਜਿਵੇਂ ਹੁਣ ਸਰਦੀਆਂ ਦੇ ਵਿੱਚ ਜ਼ਿਆਦਾਤਰ ਦੇਖਿਆ ਹੋਣਾ ਤੁਸੀਂ, 5-5 6-6 ਮਹੀਨਿਆਂ ਦੇ ਜਿਹੜੇ ਬੱਚੇ ਆ, 4-4 ਮਹੀਨਿਆਂ ਦੇ, ਉਹਨਾਂ ਦੇ ਨੱਕ ਦੇ ਵਿੱਚੋਂ ਨਜ਼ਲਾ ਬਹੁਤ ਵਹਿੰਦਾ ਹੈਗਾ। ਠੰਡੀ ਹਵਾ ਦੇ ਟੱਚ ਦੇ ਵਿੱਚ ਆਉਣ ਨਾਲ, ਠੰਡਾ ਕਈ ਵਾਰ ਪਾਣੀ ਵਗੈਰਾ ਪਸ਼ੂ ਪੀ ਲੈਂਦੇ ਹੈਗੇ। ਇੱਕ ਤਾਂ ਕੋਸ਼ਿਸ਼ ਇਹ ਕਰੋ ਕਿ ਸਰਦੀਆਂ ਦੇ ਵਿੱਚ ਹੋ ਸਕੇ ਤਾਂ ਜਾਨਵਰਾਂ ਨੂੰ ਸ਼ਾਮ ਦੇ ਟਾਈਮ ਜ਼ਿਆਦਾ ਸਰਦੀ ਹੋਣ ਤੋਂ ਪਹਿਲਾਂ ਪਹਿਲਾਂ ਹੀ, ਮਤਲਬ ਉਹਨਾਂ ਦਾ ਜਿਹੜਾ ਕਵਰ ਤੁਸੀਂ ਸਪੇਸ ਬਣਾਈ ਹੋਈ ਹੈ, ਜਿੱਥੇ ਤੁਸੀਂ ਰਾਤ ਨੂੰ ਪਸ਼ੂ ਨੂੰ ਰੋਕਦੇ ਹੋ, ਉੱਥੇ ਅੰਦਰ ਉਹਨਾਂ ਨੂੰ ਕਵਰ ਕਰ ਦਿਓ, ਠੀਕ ਹੈ। ਜ਼ਿਆਦਾ ਟਾਈਮ ਠੰਡ ਦੇ ਵਿੱਚ ਨਾ ਰਹਿਣ। ਸੁਬਾਹ ਵੀ ਤੁਸੀਂ ਉਹਨਾਂ ਨੂੰ ਜ਼ਿਆਦਾ ਜਲਦੀ ਬਾਹਰ ਨਾ ਕੱਢੋ। ਮੌਸਮ ਸਾਫ਼ ਹੁੰਦਾ ਹੈ, ਧੁੱਪ ਨਿਕਲਦੀ ਹੈ, ਫੇਰ ਹੀ ਪਸ਼ੂਆਂ ਨੂੰ ਬਾਹਰ ਨੀਰਾ ਚਾਰਾ ਪਾਉਂਦੇ ਹੋ ਜਾਂ ਤੁਸੀਂ ਉਹਨਾਂ ਨੂੰ ਕੱਢ ਦਿਓਗੇ, ਫੇਰ ਕੱਢੋ। ਠੰਡਾ ਪਾਣੀ ਕਦੇ ਵੀ ਜ਼ਿਆਦਾ ਸਰਦੀ ਦੇ ਵਿੱਚ ਪਸ਼ੂ ਨੂੰ ਨਹੀਂ ਪਿਆਉਣਾ ਚਾਹੀਦਾ। ਹੁਣ ਕਈ ਫਾਰਮਰ ਕੀ ਕਰਦੇ ਹੋਣਗੇ ਵੀ ਬਾਹਰ ਰੱਖ ਦਿੰਦੇ ਹੈਗੇ, ਰਾਤ ਭਰ ਦਾ ਸਾਰਾ ਪਾਣੀ ਪਿਆ ਰਹਿੰਦਾ ਹੈਗਾ ਸਾਰੀ ਰਾਤ ਦਾ, ਤਾਂ ਉਹ ਬਹੁਤ ਜ਼ਿਆਦਾ ਠਰ ਜਾਂਦਾ। ਸੁਬਾਹ ਪਸ਼ੂ ਜਦੋਂ ਪਿਆਸਾ ਹੁੰਦਾ ਤਾਂ ਬਾਹਰ ਆ ਕੇ ਪਾਣੀ ਪੀਂਦਾ ਇੱਕਦਮ ਭਖਿਆ, ਤਾਂ ਉਹਦੇ ਨਾਲ ਵੀ ਕੀ ਹੋ ਜਾਂਦਾ ਹੈ, ਇੱਦਾਂ ਦੀਆਂ ਦਿੱਕਤਾਂ ਆਉਂਦੀਆਂ, ਨੱਕ 'ਚੋਂ ਪਾਣੀ ਆਉਣਾ, ਅੱਖਾਂ 'ਚੋਂ। ਤਾਂ ਉਹ ਜਿਹੜਾ ਕੀ ਹੈ ਵਾਇਰਸ ਹੈ ਇੱਕ ਤਰ੍ਹਾਂ ਦਾ, ਇੱਕ ਤੋਂ ਦੂਜੇ ਨਾਲ ਜਾਨਵਰ ਅਟੈਚ ਹੁੰਦਾ, ਉਹਦਾ ਜੂਠਾ ਮਿੱਠਾ ਖਾਂਦਾ ਪੀਂਦਾ, ਤਾਂ ਉਹ ਹੌਲੀ ਹੌਲੀ ਵੱਧਦਾ ਵੱਧਦਾ ਆਪਣੇ ਫਾਰਮ ਦੇ ਕਈ ਬੱਚੇ ਜਾਂ ਕਈ ਜਾਨਵਰ ਉਹਦੀ ਲਪੇਟ ਦੇ ਵਿੱਚ ਆ ਜਾਂਦੇ ਆ। ਤਾਂ ਇਹ ਚੀਜ਼ ਦਾ ਧਿਆਨ ਰੱਖਣਾ। ਸਰਦੀ ਸਰਦੀ ਥੋੜ੍ਹਾ ਜਿਹਾ ਹਲਕਾ ਗੁਨਗੁਨਾ ਪਾਣੀ ਤੁਸੀਂ ਜਿਵੇਂ ਗਰਮ ਪਾਣੀ, ਠੰਡਾ ਪਾਣੀ ਜੋ ਵੀ ਪਿਆ ਰਹੇ ਹੋ, ਉਹਦੇ ਵਿੱਚ ਤੁਸੀਂ ਗਰਮ ਪਾਣੀ ਦੀ ਬਾਲਟੀ ਪਾਤੀ, ਜਾਂ ਥੋੜ੍ਹਾ ਬਹੁਤ ਆਪਾਂ ਉਬਾਲ ਕੇ ਗੁੜ ਵੀ ਪਿਆ ਸਕਦੇ ਹਾਂ। ਗੁੜ ਨੂੰ ਦੇਖੋ ਉਬਾਲ ਕੇ ਪਿਆਵਾਂਗੇ, ਤਸੀਰ ਉਹਦੀ ਗਰਮ ਹੈ। ਹੁਣ ਗਰਮੀ ਆ ਜਾਊਗੀ ਅੱਗੇ, ਤਾਂ ਇਹਨੂੰ ਰਾਤ ਨੂੰ ਭਿਉਂ ਦਿਓ ਤੁਸੀਂ ਮਟਕੇ 'ਚ, ਮਿੱਟੀ ਦੇ ਬਰਤਨ ਦੇ ਵਿੱਚ। ਤਾਂ ਸੁਬਾਹ ਤੁਸੀਂ ਜਿਵੇਂ 2-4 ਕਿਲੋ ਗੁੜ ਭਿਉਂਇਆ, ਤਾਂ ਉਹਨੂੰ ਦੂਜਾ ਜਿਹੜਾ ਪਾਣੀ ਤੁਸੀਂ ਪਿਆਓਗੇ, ਮੰਨ ਲਓ ਉਹਨੂੰ ਪੂਰੇ ਦਿਨ ਦੇ ਵਿੱਚ ਬੱਕਰੀਆਂ ਨੂੰ ਆਪਾਂ 40-50 ਲੀਟਰ ਪਾਣੀ ਪਿਆਉਣਾ, ਤਾਂ ਉਹਦੇ ਵਿੱਚ ਪਾ ਦਿਆਂਗੇ ਰਾਤ ਨੂੰ ਭਿੱਜਿਆ ਹੋਇਆ ਗੁੜ। ਉਹ ਇੱਕ ਸ਼ਰਬਤ ਦਾ ਕੰਮ ਕਰੂਗਾ, ਠੰਡਾ ਹੁੰਦਾ, ਪਸ਼ੂਆਂ ਦੇ ਵਿੱਚ ਪਾਣੀ ਦੀ ਕਮੀ ਨਹੀਂ ਆਉਣ ਦਿੰਦਾ, ਬਾਡੀ ਵਿੱਚ ਡੀਹਾਈਡਰੇਸ਼ਨ ਨਹੀਂ ਹੁੰਦੀ, ਆਇਰਨ ਦੀ, ਗਲੂਕੋਜ਼ ਦੀ ਜਿਹੜੀ ਕਮੀ ਆ ਉਹ ਪੂਰੀ ਕਰਦਾ ਹੈਗਾ। ਇੱਦਾਂ ਆਪਾਂ ਕਰ ਸਕਦੇ ਹੈਗੇ। ਇਸ ਲਈ ਜਿਹੜੀਆਂ ਇਹ ਸਮੱਸਿਆਵਾਂ ਆਉਂਦੀਆਂ, ਉਹ ਆਪਣੀ ਕਈ ਵਾਰ ਕਿਤੇ ਨਾ ਕਿਤੇ ਕੋਈ ਕਮੀ ਹੁੰਦੀ ਹੈਗੀ, ਜਾਨਵਰ ਨੂੰ ਆਪਾਂ ਪ੍ਰੋਪਰ ਕੇਅਰ ਨਹੀਂ ਕਰਦੇ, ਸੰਭਾਲਦੇ ਨਹੀਂ ਗੇ। ਕਈ ਵਾਰ ਫਾਰਮਰ ਕੀ ਹੈ, ਠੰਡ ਦੇ ਵਿੱਚ ਹੀ ਬੱਚੇ ਚੁੰਘਾਈ ਜਾਂਦੇ ਹੈਗੇ, ਬੱਚਿਆਂ ਨੂੰ ਦੁੱਧ ਪਿਆਈ ਜਾਂਦੇ ਆ ਤੜਕੇ ਹੱਥ ਨੇ। ਇੱਦਾਂ ਤੁਸੀਂ ਨਹੀਂ ਕਰਨਾ, ਤੁਸੀਂ ਬੱਚੇ ਨੂੰ ਬਚਾਉਣਾ, ਕਿਉਂਕਿ ਵਾਰ-ਵਾਰ ਆਪਾਂ ਇਹੀ ਚੀਜ਼ ਤੇ ਫੋਕਸ ਕਰ ਰਹੇ ਹਾਂ। ਜੇ ਆਪਣੇ ਕੋਲੇ ਬੱਚੇ ਪ੍ਰੋਪਰਟੀ ਜਿਹੜੀ ਹੈਗੀ ਹੈ ਇਹ ਆਪਾਂ ਬਚਾਵਾਂਗੇ, ਇਹਨਾਂ ਦੇ ਵਿੱਚ ਵਾਧਾ ਹੋਊਗਾ, ਤਾਂ ਫੇਰ ਹੀ ਆਪਣਾ ਫਾਰਮ ਕਾਮਯਾਬ ਹੈਗਾ। ਇਹਦੇ ਲਈ ਜਿਹੜਾ ਆਪਾਂ ਇੰਜੈਕਸ਼ਨ ਯੂਜ਼ ਕਰਦੇ ਹਾਂ, ਕਈ ਵਾਰ ਦੇਖੋ ਇੰਨਾ ਜ਼ਿਆਦਾ ਭਿਆਨਕ ਹੋ ਜਾਂਦਾ ਹੈਗਾ, ਜ਼ੁਕਾਮ ਹੀ ਲਾ ਲਓ ਇੱਕ ਨਜ਼ਲਾ ਹੀ, ਕਿ ਨੱਕ ਬਿਲਕੁਲ ਬੰਦ ਹੋ ਜਾਂਦਾ ਬੱਚਿਆਂ ਦਾ, ਬੱਕਰੀ ਦਾ ਜਾਂ ਬੱਕਰੇ ਦਾ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈਗੀ। ਉਸ ਕੰਡੀਸ਼ਨ ਦੇ ਵਿੱਚ ਆਪਾਂ ਦੇਖੋ ਹਿਊਮਨ ਦੇ ਵਿੱਚ ਵੀ ਯੂਜ਼ ਕਰਦੇ ਹੈਗੇ, ਬਹੁਤ ਵਧੀਆ ਐਂਟੀਬਾਇਓਟਿਕ ਹੈਗਾ ਟੀਕਾ ਜੈਂਟਾਮਾਈਸਿਨ।
ਇਹ ਟੀਕਾ ਬੱਕਰੀਆਂ ਦੇ ਵਿੱਚ ਵੀ, ਵੈਟਰਨਰੀ ਦੇ ਵਿੱਚ ਵੀ, ਵੱਡੇ ਹੈ ਪਸ਼ੂਆਂ ਦੇ ਵਿੱਚ ਵੀ ਯੂਜ਼ ਹੁੰਦਾ ਹੈਗਾ, ਵਰਤਦੇ ਆ। ਜੈਂਟਾਮਾਈਸਿਨ ਜਿਹੜਾ ਹੈਗਾ ਆ ਪਿਆ ਟੀਕਾ, ਇਦਾਂ ਦਾ ਵਿੱਚੋਂ ਵਾਈਟ ਕਲਰ ਦਾ ਪਾਣੀ ਵਾਂਗੂ ਇਹਦਾ ਕਲਰ ਹੁੰਦਾ ਤੇ ਇਹ ਟੀਕਾ ਤੁਸੀਂ ਤੜਕੇ ਆਥਣੇ ਪਸ਼ੂ ਦੇ ਜ਼ਰੂਰ ਲਾਉਣਾ ਹੈਗਾ। ਕਈ ਵਾਰ ਦੇਖਿਆ ਹੋਣਾ ਕਿ ਜ਼ੁਕਾਮ ਵੀ ਹੁੰਦਾ ਪਸ਼ੂ ਨੂੰ, ਨਾਲ ਨਾਲ ਆਪਾਂ ਟੈਂਪਰੇਚਰ ਚੈੱਕ ਕਰਦੇ ਹਾਂ ਤਾਂ ਬੁਖਾਰ ਵੀ ਆਉਂਦਾ ਹੈਗਾ। ਜਿਵੇਂ ਕਿ ਕੇਸ ਆਪਾਂ ਪਹਿਲਾਂ ਵੀ ਗੱਲ ਕੀਤੀ ਸੀਗੀ PPR ਦੀ, PPR ਦੇ ਇਹੋ ਜਿਹੇ ਕੇਸ ਹੋ ਜਾਂਦੇ ਆ, ਖਿੱਚ ਖਿੱਚ ਕੇ ਜੇ ਸਾਹ ਲੈਂਦੇ ਆ ਨਾ ਪਸ਼ੂ, ਫੇਫੜੇ ਵੱਜਦੇ ਹੈਗੇ। ਆਪਾਂ ਕਈ ਵਾਰ ਪਸ਼ੂ ਲੈ ਕੇ ਆਉਂਦੇ ਹੈਗੇ, ਸਾਡੇ ਨਾਲ ਵੀ ਇਹ ਕੇਸ ਹੋਇਆ ਸੀਗਾ ਇੱਕ ਵਾਰੀ। ਅਸੀਂ ਮਾਰਕੀਟ ਦੇ ਵਿੱਚੋਂ ਬਾਹਰੋਂ 15-16 ਬੱਚੇ ਖਰੀਦ ਕੇ ਲੈ ਕੇ ਆਏ ਸੀਗੇ। ਤਾਂ ਆਪਾਂ ਨਵੇਂ ਫਾਰਮਰ ਨੂੰ ਕਹਿੰਦੇ ਆ ਵੀ ਆਪਾਂ ਬਿਲਕੁਲ ਜਿਹੜੇ ਦੁੱਧ ਚੁੰਘਦੇ ਬੱਚੇ ਆ, ਇਹੋ ਜਿਹੀ ਗਲਤੀ ਤਾਂ ਕਦੇ ਵੀ ਨਹੀਂ ਕਰਨੀ ਕਿ ਦੁੱਧ ਚੁੰਘਦੇ ਚੁੰਘੜ ਜਿਹੜੇ ਬੱਚੇ ਹੁੰਦੇ ਹੈਗੇ, ਉਹ ਆਪਾਂ ਫਾਰਮ ਆਪਾਂ ਉਹਦੇ ਤੋਂ ਸ਼ੁਰੂ ਕਰੀਏ, ਕਿਉਂਕਿ ਜਿਹੜਾ ਦੁੱਧ ਨਾਲੋਂ ਤੋੜ ਕੇ ਆਪਾਂ ਛੋਟੇ ਬੱਚੇ ਆਪਾਂ ਫਾਰਮ ਦੇ ਵਿੱਚ ਲਿਆਉਂਦੇ ਹੈਗੇ, ਉਹ ਬਿਲਕੁਲ ਆਪਣਾ ਨੁਕਸਾਨ ਦਾ ਘਰ ਹੁੰਦਾ ਹੈਗਾ। ਉਹਨਾਂ ਨੂੰ ਬਿਮਾਰੀਆਂ ਬਹੁਤ ਜਲਦੀ ਅਟੈਕ ਕਰਦੀਆਂ, ਘੇਰਦੀਆਂ ਹੈਗੀਆਂ, ਕਿਉਂਕਿ ਉਹਨਾਂ ਦੀ ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸ਼ਮਤਾ, ਇਮਿਊਨਿਟੀ ਪਾਵਰ ਹੈਗੀ, ਉਹ ਕਮਜ਼ੋਰ ਹੁੰਦੀ ਹੈਗੀ। ਉਹਦੇ ਤੋਂ ਹੀ ਬੁਖਾਰ ਹੋ ਗਿਆ, ਨਜ਼ਲਾ ਹੋ ਗਿਆ, ਜ਼ੁਕਾਮ ਹੋ ਗਿਆ ਤੇ PPR ਦਾ ਰੂਪ ਲੈ ਲਿਆ। ਤਾਂ ਉਸ ਕੰਡੀਸ਼ਨ ਦੇ ਵਿੱਚ ਦੇਖੋ ਜਾਨਵਰ ਨੂੰ ਬੁਖਾਰ ਵੀ ਚੜ੍ਹਦਾ ਹੋਣਾ ਜੇ ਦੇਖਿਆ ਹੋਣਾ, ਕਈ ਵਾਰ ਮੋਕ ਵੀ ਲੱਗ ਜਾਂਦੀ ਹੈਗੀ, ਨੱਕ ਚੋਂ ਪਾਣੀ ਵੀ ਆਉਂਦਾ, ਫੇਫੜੇ ਵੀ ਵੱਜਦੇ ਆ, ਸਾਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈਗੀ। ਤਾਂ ਉਦੋਂ ਆਪਾਂ ਇਹ ਇੰਜੈਕਸ਼ਨ ਇਹੋ ਜਿਹੇ ਯੂਜ਼ ਕਰਦੇ ਹੈਗੇ। ਇੰਜੈਕਸ਼ਨ ਦੀ ਡੋਜ਼ ਇਹਦੀ ਵੀ ਸੇਮ ਹੀ ਹੈਗੀ। ਜਿਹੜੀ ਡੋਜ਼ ਆਪਾਂ ਲਾਉਣੀ ਹੈਗੀ, ਉਹ ਵੱਡੀ ਬੱਕਰੀ ਨੂੰ ਆਪਾਂ ਕੀ ਕਰਨੀ ਹੈਗੀ, ਬੱਕਰੀ ਨੂੰ ਆਪਾਂ 4-5 ml ਤੱਕ ਇਹ ਲਾ ਸਕਦੇ ਹਾਂ। 40-50 ਕਿਲੋ ਜਿਹੜਾ 40-50 ਕਿਲੋ ਦਾ ਜਾਨਵਰ ਆ, ਉਹਦੀ ਡੋਜ਼ ਇੰਨੀ ਹੈਗੀ। ਮੰਨ ਲਓ 8-10 ਕਿਲੋ ਦਾ ਕੋਈ ਬੱਚਾ ਹੈਗਾ, ਉਹਨੂੰ ਆਪਾਂ ਡੋਜ਼ ਕਿੰਨੀ ਲਾਵਾਂਗੇ? 1 ml ਲਾਵਾਂਗੇ, 1 ਤੋਂ 1.5 ਲਾ ਦਾਂਗੇ, ਪਰ ਜ਼ਿਆਦਾ ਨਹੀਂ ਲਾ ਸਕਦੇ। ਇਹਦੇ ਨਾਲ ਤੁਹਾਡੀ ਜਿਹੜੀ ਇਹ ਸਮੱਸਿਆ ਆ ਰਹੀ ਹੈ, ਉਹਦੀ ਰਿਕਵਰੀ ਬਹੁਤ ਚੰਗੇ ਤਰੀਕੇ ਨਾਲ ਹੋ ਜੂਗੀ। ਪਰ ਵਿੱਚ ਵਿਚਾਲੇ ਮੈਂ ਫੇਰ ਕਹਿ ਰਿਹਾ ਵੀ ਟਰੀਟਮੈਂਟ ਕਰਕੇ ਨਹੀਂ ਛੱਡਣਾ। ਜੋ ਵੀ ਤੁਹਾਨੂੰ ਕੋਈ ਟਰੀਟਮੈਂਟ ਦੱਸ ਰਿਹਾ, ਤੁਸੀਂ ਉਹਦੇ ਅਕੋਰਡਿੰਗ ਚੱਲ ਰਹੇ ਹੋਗੇ ਤਾਂ ਉਹਨੂੰ ਘੱਟ ਤੋਂ ਘੱਟ 3 ਦਿਨ ਲਗਾਤਾਰ ਕਰੋ ਹੀ ਕਰੋ। ਜਦੋਂ ਆਪਾਂ ਟਰੀਟਮੈਂਟ ਚੇਂਜ ਕਰਤਾ ਤਾਂ ਫਿਰ ਉਹ ਗੜਬੜ ਹੋ ਜਾਂਦੀ ਹੈ ਉੱਥੇ। ਜੈਂਟਾਮਾਈਸਿਨ ਸਲਫੇਟ, ਇਹ ਸਾਲਟ ਆਪਾਂ ਟੈਕਨੀਕਲ ਕੀ ਹੈ ਮਾਰਕੀਟ ਦੇ ਵਿੱਚੋਂ ਲੈ ਕੇ ਆਉਣਾ ਜਦੋਂ ਸਮੱਸਿਆ ਆਊਗੀ, ਨੱਕ ਚੋਂ ਪਾਣੀ, ਅੱਖ ਚੋਂ ਪਾਣੀ ਦੀ, ਇਸ ਤਰ੍ਹਾਂ ਦੀ। ਹੁਣ ਤਿੰਨ ਚੀਜ਼ਾਂ ਬਾਰੇ ਮੈਂ ਦੱਸਿਆ। ਪਹਿਲਾ ਬੁਖਾਰ ਬਾਰੇ ਟੀਕਾ ਸੀਗਾ ਮੈਲੋਨੈਕਸ, ਦੂਜਾ ਇਹ ਦੱਸਤਾ, ਤੀਜਾ ਜਿਵੇਂ ਦਸਤ ਦਾ ਇਲਾਜ ਦੱਸਤਾ। ਇਹ ਕਾਮਨਲੀ ਜਿਹੜੀਆਂ ਬਿਮਾਰੀਆਂ ਆਉਂਦੀਆਂ ਬੱਕਰੀਆਂ ਦੇ ਵਿੱਚ।